ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਸਤਿਗੁਰੂ ਜੀ ਕਹਿੰਦੇ ਭਾਈ ਪਰਮਾਤਮਾ ਨੂੰ ਸਦਾ ਹੀ ਨਮਸਕਾਰ ਕਰਦੇ ਰਹਿਣਾ ਚਾਹੀਦਾ ਹੈ ਅਤੇ ਸਦਾ ਹੀ ਉਸ ਪਰਮਾਤਮਾ ਦੇ ਗੁਣ ਗਾਉਂਦੇ ਰਹਿਣਾ ਚਾਹੀਦਾ ਹੈ। ਵੱਡੇ ਭਾਗ ਭੇਟੇ ਗੁਰਦੇਵਾ। ਫਿਰ ਉਸ ਮਨੁੱਖ ਨੂੰ ਵੱਡੀ ਕਿਸਮਤ ਦੇ ਨਾਲ ਗੁਰੂ ਦਾ ਮਿਲਾਪ ਹੋ ਜਾਂਦਾ ਹੈ। ਕੋਟ ਅਪਰਾਧ ਮਿਟੇ ਹਰ ਸੇਵਾ। ਪਰਮਾਤਮਾ ਦੀ ਸੇਵਾ ਭਗਤੀ ਕਰਨ ਦੇ ਨਾਲ, ਪਰਮਾਤਮਾ ਦਾ ਨਾਮ ਸਿਮਰਨ ਦੇ ਨਾਲ ਫਿਰ ਜਿਹੜੇ ਮਨੁੱਖ ਦੇ ਕਰੋੜਾਂ ਪਾਪ ਹਨ, ਉਹ ਸਤਿਗੁਰੂ ਜੀ ਕਹਿੰਦੇ ਭਾਈਓ ਦੂਰ ਹੋ ਜਾਂਦੇ ਹਨ। ਚਰਨ ਕਮਲ ਜਾ ਕਾ ਮਨ ਰਾਪੈ। ਜਿਸ ਮਨੁੱਖ ਦਾ ਮਨ ਪਰਮਾਤਮਾ ਦੇ ਸੋਹਣੇ ਚਰਨਾਂ ਦੇ ਨਾਲ, ਸੋਹਣੇ ਬਚਨਾਂ ਦੇ ਨਾਲ ਰੰਗਿਆ ਜਾਂਦਾ ਹੈ। ਸੋਗ ਆਗਣ ਤਿਸ ਜਨ ਨਾ ਵਿਆਪੈ। ਉਸ ਮਨੁੱਖ ਉੱਤੇ ਚਿੰਤਾ ਦੀ ਅੱਗ ਜ਼ੋਰ ਨਹੀਂ ਪਾ ਸਕਦੀ। ਸਾਗਰ ਤਰਿਆ ਸਾਧੂ ਸੰਗੀ। ਸਾਧੂਆਂ ਦੀ ਸੰਗਤ ਕਰਕੇ, ਗੁਰੂ ਦੀ ਸੰਗਤ ਕਰਕੇ ਫਿਰ ਜਿਹੜਾ ਮਨੁੱਖ ਹੈ ਉਹ ਨਾਮ ਜਪ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਇਹ ਸਤਿਗੁਰਾਂ ਨੇ ਸਾਨੂੰ ਸੋਹਣਾ ਸਰੀਰ ਬਖਸ਼ਿਆ ਹੈ ਪਰਮਾਤਮਾ ਦੀ ਆਰਾਧਨਾ ਕਰਨ ਵਾਸਤੇ, ਪਰਮਾਤਮਾ ਦੀ ਭਗਤੀ ਕਰਨ ਵਾਸਤੇ। ਪਰੰਤੂ ਜਿਹੜਾ ਮਨੁੱਖ ਹੈ ਉਹ ਇਸ ਸਰੀਰ ਨੂੰ ਅਜਾਈਂ ਗਵਾ ਰਿਹਾ ਹੈ, ਕਿਉਂਕਿ ਸਤਿਗੁਰਾਂ ਨੇ ਸਾਨੂੰ ਬਹੁਤ ਅਮੁੱਲਕ ਦਾਤ ਦਿੱਤੀ ਹੈ ਜਿਸ ਦਾ ਕੋਈ ਮੁੱਲ ਨਹੀਂ ਹੈ। ਪਰੰਤੂ ਜਿਹੜਾ ਮਨੁੱਖ ਹੈ ਇਸ ਨੂੰ ਵਿਸ਼ਿਆਂ ਵਿਕਾਰਾਂ ਦੇ ਵਿੱਚ, ਨਸ਼ਿਆਂ ਦੇ ਵਿੱਚ ਖਰਾਬ ਕਰ ਰਿਹਾ ਹੈ, ਪਰੰਤੂ ਅੰਤ ਵੇਲੇ ਪਛਤਾਉਂਦਾ ਹੈ। ਜਦੋਂ ਧਰਮਰਾਜ ਨੇ ਲੇਖਾ ਲੈਣਾ ਹੈ, ਫਿਰ ਉੱਤੇ ਜਿਹੜਾ ਮਨੁੱਖ ਹੈ ਪਛਤਾਉਂਦਾ ਹੈ ਕਿ ਜੇ ਮੈਂ ਉਸ ਸਮੇਂ ਨਾਮ ਜਪ ਲੈਂਦਾ ਤਾਂ ਮੈਂ ਜਮਾਂ ਦੀ ਮਾਰ ਤੋਂ ਬਚ ਜਾਂਦਾ।
ਇੱਕ ਵਾਰ ਇੱਕ ਰਾਜਾ ਆਪਣੇ ਸਿਪਾਹੀਆਂ ਦੇ ਨਾਲ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਵਾਸਤੇ ਚਲਾ ਗਿਆ ਅਤੇ ਉਹ ਜੰਗਲ ਦੇ ਵਿੱਚ ਜਾ ਕੇ ਆਪਣੇ ਸਿਪਾਹੀਆਂ ਨਾਲੋਂ ਵੱਖ ਹੋ ਗਿਆ ਅਤੇ ਜੰਗਲ ਦੇ ਬਿਲਕੁਲ ਵਿਚਕਾਰ ਚਲਾ ਗਿਆ ਅਤੇ ਉੱਥੇ ਜਾ ਕੇ ਉਹ ਜੰਗਲ ਤੋਂ ਬਾਹਰ ਨਿਕਲਦਾ ਰਸਤਾ ਭਟਕ ਗਿਆ। ਉਸ ਨੂੰ ਇਹ ਨਾ ਪਤਾ ਲੱਗੇ ਕਿ ਮੈਂ ਹੁਣ ਬਾਹਰ ਕਿਹੜੇ ਰਸਤੇ ਜਾਣਾ ਹੈ। ਦਿਨ ਬੀਤਦਾ ਜਾ ਰਿਹਾ ਸੀ। ਉਸ ਰਾਜੇ ਦਾ ਭੁੱਖ ਤੇ ਦੇ ਨਾਲ ਬੁਰਾ ਹਾਲ ਹੋ ਗਿਆ ਸੀ ਅਤੇ ਰਾਜਾ ਜੰਗਲ ਦੇ ਵਿੱਚ ਪਾਣੀ ਲੱਭਦਾ ਫਿਰਦਾ ਹੈ ਪੀਣ ਵਾਸਤੇ। ਉੱਥੇ ਲਾਗੇ ਹੀ ਇੱਕ ਲੱਕੜਹਾਰਾ ਦਰਖਤ ਤੋਂ ਲੱਕੜਾਂ ਕੱਟ ਰਿਹਾ ਸੀ। ਜਦੋਂ ਉਸ ਲੱਕੜਹਾਰੇ ਨੇ ਰਾਜੇ ਨੂੰ ਦੇਖਿਆ ਤਾਂ ਉਹ ਰਾਜੇ ਦੇ ਕੋਲ ਆ ਕੇ ਪੁੱਛਣ ਲੱਗਿਆ ਕਿ ਤੁਸੀਂ ਇਸ ਜੰਗਲ ਦੇ ਵਿੱਚ ਕੀ ਕਰ ਰਹੇ ਹੋ? ਤਾਂ ਉਸਨੇ ਕਿਹਾ ਕਿ ਮੈਂ ਰਾਜਾ ਹਾਂ ਅਤੇ ਆਪਣੇ ਸਿਪਾਹੀਆਂ ਦੇ ਨਾਲ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਵਾਸਤੇ ਆਇਆ ਸੀ, ਪਰੰਤੂ ਮੈਂ ਆਪਣੇ ਸਿਪਾਹੀਆਂ ਦੇ ਨਾਲ ਵੱਖ ਹੋ ਗਿਆ ਹਾਂ। ਹੁਣ ਮੈਨੂੰ ਤੇਹ ਲੱਗੀ ਹੈ, ਭੁੱਖ ਲੱਗੀ ਹੈ, ਇਸ ਕਰਕੇ ਮੈਂ ਖਾਣ ਵਾਸਤੇ, ਪੀਣ ਵਾਸਤੇ ਕੋਈ ਵਸਤੂ ਲੱਭ ਰਿਹਾ ਹਾਂ ਜੋ ਮੇਰੀ ਭੁੱਖ ਮਿਟਾ ਸਕੇ। ਉਸ ਲੱਕੜਹਾਰੇ ਦੇ ਕੋਲ ਪਾਣੀ ਸੀ ਅਤੇ ਖਾਣ ਨੂੰ ਕੁਝ ਪਦਾਰਥ ਸੀ। ਉਸ ਲੱਕੜਹਾਰੇ ਨੇ ਰਾਜੇ ਨੂੰ ਖਾਣ ਵਾਸਤੇ ਅਤੇ ਪੀਣ ਵਾਸਤੇ ਪਾਣੀ ਦਿੱਤਾ ਅਤੇ ਉਸ ਲੱਕੜਹਾਰੇ ਨੇ ਰਾਜੇ ਨੂੰ ਬਾਹਰ ਦਾ ਰਸਤਾ ਦਿਖਾਇਆ, ਕਿਉਂਕਿ ਉਸ ਲੱਕੜਹਾਰੇ ਦਾ ਹਰ ਰੋਜ਼ ਜੰਗਲ ਦੇ ਵਿੱਚ ਆਉਣਾ ਜਾਣਾ ਸੀ, ਕਿਉਂਕਿ ਉਹ ਜੰਗਲ ਦੇ ਵਿੱਚੋਂ ਲੱਕੜੀਆਂ ਕੱਟਦਾ ਅਤੇ ਉਹਨਾਂ ਲੱਕੜੀਆਂ ਦੇ ਕੋਲੇ ਬਣਾ ਕੇ ਉਹ ਬਾਜ਼ਾਰ ਦੇ ਵਿੱਚ ਵੇਚਦਾ ਸੀ। ਜਦੋਂ ਉਸਨੇ ਰਾਜੇ ਨੂੰ ਬਾਹਰ ਦਾ ਰਸਤਾ ਦਿਖਾਇਆ, ਜੰਗਲ ਤੋਂ ਬਾਹਰ ਕੱਢਿਆ, ਤਾਂ ਰਾਜਾ ਉਸ ਦੇ ਇਸ ਕੰਮ ਤੋਂ ਬਹੁਤ ਖੁਸ਼ ਹੋਇਆ। ਉਸਨੇ ਲੱਕੜਹਾਰੇ ਨੂੰ ਕਿਹਾ ਕਿ ਮੈਂ ਤੁਹਾਡੀ ਇਹ ਸੇਵਾ ਤੋਂ ਬਹੁਤ ਖੁਸ਼ ਹੋਇਆ ਹਾਂ। ਤੁਹਾਨੂੰ ਜਦੋਂ ਵੀ ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਤੁਸੀਂ ਮੇਰੇ ਦਰਬਾਰ ਦੇ ਵਿੱਚ ਆ ਜਾਣਾ। ਤਾਂ ਇੰਨਾ ਕਹਿ ਕੇ ਰਾਜਾ ਉੱਥੋਂ ਆਪਣੇ ਮਹਿਲਾਂ ਦੇ ਵਿੱਚ ਚਲਾ ਗਿਆ। ਜਦੋਂ ਲੱਕੜਹਾਰਾ ਆਪਣੇ ਘਰ ਆਇਆ ਤਾਂ ਉਸਨੇ ਸਾਰੀ ਗੱਲ ਆ ਕੇ ਆਪਣੀ ਘਰਵਾਲੀ ਨੂੰ ਦੱਸੀ ਕਿ ਅੱਜ ਇਦਾਂ ਕਰਕੇ ਰਾਜਾ ਜੰਗਲ ਦੇ ਵਿੱਚ ਫਸ ਗਿਆ ਸੀ ਅਤੇ ਮੈਂ ਉਸ ਨੂੰ ਖਾਣ ਵਾਸਤੇ ਅਤੇ ਪੀਣ ਵਾਸਤੇ ਪਾਣੀ ਦਿੱਤਾ ਅਤੇ ਮੇਰੀ ਇਹ ਸੇਵਾ ਤੋਂ ਖੁਸ਼ ਹੋ ਕੇ ਰਾਜੇ ਨੇ ਮੈਨੂੰ ਇਹ ਕਿਹਾ ਹੈ ਕਿ ਜੇ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਤੂੰ ਮੇਰੇ ਮਹਿਲਾਂ ਦੇ ਵਿੱਚ ਆ ਜਾਵੀਂ।
ਅਤੇ ਉਸ ਲੱਕੜਹਾਰੇ ਦੀ ਘਰਵਾਲੀ ਵੀ ਬਹੁਤ ਸਿਆਣੀ ਸੀ। ਉਸਨੇ ਕਿਹਾ ਕਿ ਆਪਾਂ ਨੂੰ ਤਾਂ ਅੱਜ ਪੈਸਾ ਚਾਹੀਦਾ ਹੈ, ਆਪਾਂ ਤਾਂ ਗਰੀਬੀ ਭਰਿਆ ਜਿਹੜਾ ਜੀਵਨ ਬਤੀਤ ਕਰ ਰਹੇ ਹਾਂ, ਇਹ ਨਾ ਹੋਵੇ ਕਿ ਸਮਾਂ ਪੈ ਕੇ ਰਾਜਾ ਤੁਹਾਨੂੰ ਭੁੱਲ ਜਾਵੇ। ਤੁਸੀਂ ਇੱਦਾਂ ਕਰੋ, ਸਵੇਰ ਹੁੰਦਿਆਂ ਹੀ ਰਾਜੇ ਦੇ ਦਰਬਾਰ ਦੇ ਵਿੱਚ ਚਲੇ ਜਾਓ ਅਤੇ ਜਾ ਕੇ ਉਹਨਾਂ ਤੋਂ ਕੁਝ ਨਹੀਂ ਮੰਗਣਾ। ਉਹਨਾਂ ਨੂੰ ਇਹ ਕਹਿਣਾ ਹੈ ਕਿ ਜੋ ਤੁਹਾਡੀ ਜਾਨ ਦੀ ਕੀਮਤ ਹੈ ਉਸ ਦੇ ਮੁਤਾਬਕ ਮੈਨੂੰ ਕੋਈ ਇਨਾਮ ਦੇ ਦੇਵੋ। ਅਤੇ ਉਸੇ ਤਰ੍ਹਾਂ ਜਿਹੜਾ ਲੱਕੜਹਾਰਾ ਸੀ ਉਹ ਆਪਣੀ ਘਰਵਾਲੀ ਦੀ ਗੱਲ ਮੰਨ ਕੇ ਰਾਜੇ ਦੇ ਮਹਿਲਾਂ ਦੇ ਵਿੱਚ ਚਲਾ ਗਿਆ ਅਤੇ ਰਾਜਾ ਉਸ ਨੂੰ ਦੇਖ ਕੇ ਝੱਟ ਪਛਾਣ ਗਿਆ ਅਤੇ ਆਪਣੇ ਸਾਰੇ ਦਰਬਾਰ ਦੇ ਵਿੱਚ ਜਿਹੜੇ ਸਿਪਾਹੀ ਸੀ, ਦਰਬਾਰ ਦੇ ਵਿੱਚ ਜਿਹੜੇ ਲੋਕ ਬੈਠੇ ਸਨ, ਰਾਜੇ ਨੇ ਉਸ ਲੱਕੜਹਾਰੇ ਬਾਰੇ ਦੱਸਿਆ ਕਿ ਇਹ ਉਹੀ ਇਨਸਾਨ ਹੈ ਜਿਸ ਨੇ ਕੱਲ੍ਹ ਮੇਰੀ ਜਾਨ ਬਚਾਈ ਹੈ। ਅਤੇ ਰਾਜਾ ਉਸ ਨੂੰ ਪੁੱਛਣ ਲੱਗਿਆ ਕਿ ਦੱਸ ਤੈਨੂੰ ਕੀ ਚਾਹੀਦਾ ਹੈ, ਕਿੰਨੀ ਮਾਇਆ ਦੀ ਤੈਨੂੰ ਲੋੜ ਹੈ? ਤਾਂ ਉਹ ਲੱਕੜਹਾਰਾ ਕਹਿਣ ਲੱਗ ਗਿਆ ਕਿ ਮਹਾਰਾਜ, ਜੋ ਤੁਹਾਡੀ ਜਾਨ ਦੀ ਕੀਮਤ ਬਣਦੀ ਹੈ ਤੁਸੀਂ ਆਪਣੀ ਸ਼ਰਧਾ ਮੁਤਾਬਕ ਮੈਨੂੰ ਦੇ ਦੇਵੋ, ਮੈਂ ਆਪਣੇ ਆਪ ਤੁਹਾਡੇ ਤੋਂ ਕੁਝ ਨਹੀਂ ਮੰਗਾਂਗਾ। ਅਤੇ ਉਸ ਰਾਜੇ ਨੇ ਆਪਣੇ ਵਜ਼ੀਰ ਦੇ ਨਾਲ ਸਲਾਹ ਕੀਤੀ, ਕਿਉਂਕਿ ਜਿਹੜੇ ਰਾਜੇ ਸਨ ਉਹ ਆਪਣੇ ਵਜ਼ੀਰ ਦੇ ਨਾਲ ਸਲਾਹ ਕਰਕੇ ਫੇਰ ਕੋਈ ਫੈਸਲਾ ਕਰਦੇ ਸਨ। ਉਸ ਵਜ਼ੀਰ ਨੇ ਰਾਜੇ ਨੂੰ ਕਿਹਾ ਕਿ ਮਹਾਰਾਜ, ਇਹ ਬਹੁਤ ਗਰੀਬ ਹੈ, ਤੁਸੀਂ ਇੱਦਾਂ ਕਰੋ ਕਿ ਜਿਸ ਤਰ੍ਹਾਂ ਦਾ ਇਹਦਾ ਕੰਮ ਹੈ ਉਸੇ ਤਰ੍ਹਾਂ ਦਾ ਇਹਨੂੰ ਕੋਈ ਇਨਾਮ ਦੇ ਦੇਵੋ। ਉਸਨੇ ਕਿਹਾ ਕਿ ਜਿਹੜਾ ਆਪਣੇ ਕੋਲ ਚੰਦਨ ਦਾ ਬਾਗ ਹੈ ਉਹ ਇਹਦੇ ਨਾਮ ਕਰਵਾ ਦੇਵੋ, ਤਾਂ ਜੋ ਇਹ ਜਿਹੜੀ ਚੰਦਨ ਦੀ ਲੱਕੜ ਵੇਚ ਕੇ ਆਪਣੇ ਜਿਹੜੇ ਘਰ ਦਾ ਗੁਜ਼ਾਰਾ ਕਰੇ ਅਤੇ ਅਮੀਰ ਹੋ ਜਾਵੇ। ਕਿਉਂਕਿ ਜਿਹੜੀ ਚੰਦਨ ਦੀ ਲੱਕੜ ਹੁੰਦੀ ਹੈ ਉਹਦੀ ਜਿਹੜੀ ਕੀਮਤ ਹੈ ਬਹੁਤ ਜ਼ਿਆਦਾ ਹੁੰਦੀ ਹੈ। ਕੋਈ ਆਮ ਬੰਦਾ, ਆਮ ਇਨਸਾਨ ਚੰਦਨ ਦੀ ਲੱਕੜ ਦੀ ਕੀਮਤ ਨਹੀਂ ਦੇ ਸਕਦਾ। ਅਤੇ ਰਾਜੇ ਨੇ ਉਸ ਲੱਕੜਹਾਰੇ ਤੋਂ ਖੁਸ਼ ਹੋ ਕੇ ਆਪਣਾ ਜਿਹੜਾ ਚੰਦਨ ਦਾ ਬਾਗ ਸੀ ਉਹ ਲੱਕੜਹਾਰੇ ਦੇ ਨਾਮ ਕਰਵਾ ਦਿੱਤਾ। ਅਤੇ ਜਿਹੜਾ ਲੱਕੜਹਾਰਾ ਸੀ ਉਹ ਖੁਸ਼ ਹੋ ਕੇ ਆਪਣੇ ਘਰ ਪਰਤ ਆਇਆ ਅਤੇ ਉਸ ਦੀ ਘਰਵਾਲੀ ਨੇ ਪੁੱਛਿਆ ਕਿ ਰਾਜੇ ਨੇ ਤੁਹਾਨੂੰ ਇਨਾਮ ਦੇ ਵਿੱਚ ਕੀ ਦਿੱਤਾ ਹੈ? ਤਾਂ ਉਹ ਲੱਕੜਹਾਰਾ ਕਹਿਣ ਲੱਗਿਆ ਕਿ ਮੈਨੂੰ ਰਾਜੇ ਨੇ ਆਪਣਾ ਜਿਹੜਾ ਚੰਦਨ ਦਾ ਬਾਗ ਸੀ ਉਹ ਦੇ ਦਿੱਤਾ ਹੈ। ਅੱਜ ਤੋਂ ਬਾਅਦ ਮੈਂ ਜੰਗਲ ਦੇ ਵਿੱਚ ਲੱਕੜਾਂ ਕੱਟਣ ਵਾਸਤੇ ਨਹੀਂ ਜਾਵਾਂਗਾ। ਹੁਣ ਆਪਣਾ ਬਾਗ ਹੈ, ਆਪਣੇ ਬਾਗ ਦੇ ਵਿੱਚੋਂ ਹੀ ਮੈਂ ਲੱਕੜਾਂ ਕੱਟਾਂਗਾ।
ਕਿਉਂਕਿ ਸਾਧ ਸੰਗਤ ਜੀ, ਉਸ ਲੱਕੜਹਾਰੇ ਨੂੰ ਜਿਹੜੀ ਚੰਦਨ ਦੀ ਲੱਕੜ ਸੀ ਉਹਦੀ ਕੀਮਤ ਦਾ ਨਹੀਂ ਪਤਾ ਸੀ। ਉਸ ਨੇ ਜਿਹੜਾ ਹਰ ਰੋਜ਼ ਉਹ ਕੰਮ ਕਰਦਾ ਸੀ, ਜੰਗਲ ਦੇ ਵਿੱਚੋਂ ਲੱਕੜਾਂ ਕੱਟ ਕੇ ਲਿਆਉਂਦਾ ਸੀ ਅਤੇ ਉਸ ਦੇ ਕੋਲੇ ਬਣਾ ਕੇ ਉਹ ਬਾਜ਼ਾਰ ਦੇ ਵਿੱਚ ਵੇਚ ਆਉਂਦਾ ਸੀ। ਉਸੇ ਤਰ੍ਹਾਂ ਉਸਨੇ ਉਹੀ ਕੰਮ ਦੁਬਾਰਾ ਫਿਰ ਸ਼ੁਰੂ ਕਰ ਦਿੱਤਾ। ਹੁਣ ਉਹ ਜੰਗਲ ਦੀ ਥਾਂ ਤੇ ਚੰਦਨ ਦੇ ਬਾਗ ਦੇ ਵਿੱਚ ਜਾਣ ਲੱਗ ਪਿਆ। ਉੱਥੋਂ ਉਹ ਚੰਦਨ ਦੀ ਜਿਹੜੀ ਲੱਕੜ ਸੀ ਉਹ ਕੱਟਿਆ ਕਰੇ ਅਤੇ ਉਸ ਚੰਦਨ ਦੀ ਲੱਕੜ ਦੇ ਕੋਲੇ ਬਣਾ ਕੇ ਬਾਜ਼ਾਰ ਦੇ ਵਿੱਚ ਵੇਚ ਆਇਆ ਕਰੇ। ਅਤੇ ਇੱਕ ਦਿਨ ਉਸ ਦੀ ਜਿਹੜੀ ਕੁਹਾੜੀ ਸੀ, ਉਹਦਾ ਜਿਹੜਾ ਦਸਤਾ ਸੀ ਉਹ ਟੁੱਟ ਗਿਆ। ਉਸਨੇ ਉੱਥੋਂ ਹੀ ਲੱਕੜ ਕੱਟ ਕੇ ਆਪਣੀ ਕੁਹਾੜੀ ਦੇ ਵਿੱਚ ਦਸਤਾ ਪਾ ਲਿਆ ਅਤੇ ਇਸੇ ਤਰ੍ਹਾਂ ਕਰਦੇ ਕਰਦੇ ਉਸ ਲੱਕੜਹਾਰੇ ਨੇ ਜਿਹੜਾ ਚੰਦਨ ਦਾ ਸਾਰਾ ਬਾਗ ਸੀ ਉਹ ਕੋਲੇ ਬਣਾ ਬਣਾ ਕੇ ਬਾਜ਼ਾਰ ਦੇ ਵਿੱਚ ਵੇਚ ਦਿੱਤਾ। ਤਾਂ ਇੱਕ ਦਿਨ ਜਦੋਂ ਰਾਜੇ ਨੂੰ ਚੰਦਨ ਦੀ ਲੱਕੜ ਦੀ ਲੋੜ ਪਈ ਤਾਂ ਉਸਨੇ ਵਜ਼ੀਰ ਨੂੰ ਕਿਹਾ ਕਿ ਉਸ ਲੱਕੜਹਾਰੇ ਦੇ ਕੋਲ ਜਾਵੋ ਅਤੇ ਚੰਦਨ ਦੀ ਲੱਕੜ ਲੈ ਕੇ ਆਵੋ, ਪਰੰਤੂ ਉਸ ਚੰਦਨ ਦੀ ਲੱਕੜ ਦੇ ਤੁਸੀਂ ਉਸ ਨੂੰ ਪੈਸੇ ਦੇਣੇ ਹਨ, ਉਸ ਦੇ ਕੋਲੋਂ ਫਰੀ ਮੁਫਤ ਨਹੀਂ ਲੈ ਕੇ ਆਉਣੀ, ਕਿਉਂਕਿ ਹੁਣ ਉਹ ਜਿਹੜਾ ਬਾਗ ਹੈ ਉਸ ਲੱਕੜਹਾਰੇ ਦਾ ਹੈ। ਜਦੋਂ ਤੁਸੀਂ ਉਸ ਤੋਂ ਚੰਦਨ ਦੀ ਲੱਕੜ ਲਵੋਗੇ ਤਾਂ ਉਸ ਨੂੰ ਸੋਨੇ ਦੀਆਂ ਮੋਹਰਾਂ ਦੇਣੀਆਂ ਹਨ। ਅਤੇ ਉਸੇ ਤਰ੍ਹਾਂ ਜਿਹੜਾ ਵਜ਼ੀਰ ਸੀ ਉਹ ਰਾਜੇ ਦਾ ਹੁਕਮ ਮੰਨ ਕੇ ਚੰਦਨ ਦੀ ਲੱਕੜ ਲੈਣ ਵਾਸਤੇ ਲੱਕੜਹਾਰੇ ਦੇ ਘਰ ਵੱਲ ਚੱਲ ਪਿਆ। ਪੁੱਛਦਾ ਜਾਂਦਾ ਹੈ ਕਿ ਜਿਹੜਾ ਲੱਕੜਹਾਰਾ ਲੱਕੜਾਂ ਕੱਟ ਕੇ ਲੱਕੜਾਂ ਕੱਟਣ ਦਾ ਕੰਮ ਕਰਦਾ ਹੈ, ਉਸ ਦਾ ਮੈਨੂੰ ਘਰ ਦੱਸ ਦੇਵੋ। ਲੋਕਾਂ ਤੋਂ ਪੁੱਛਦਾ ਪੁਛਾਉਂਦਾ ਉਹ ਲੱਕੜਹਾਰੇ ਦੇ ਘਰ ਵੱਲ ਚੱਲ ਪਿਆ ਅਤੇ ਰਾਹ ਦੇ ਵਿੱਚ ਸੋਚਦਾ ਜਾਂਦਾ ਹੈ ਕਿ ਹੁਣ ਤਾਂ ਜਿਹੜਾ ਲੱਕੜਹਾਰਾ ਹੈ ਬਹੁਤ ਅਮੀਰ ਹੋ ਗਿਆ ਹੋਣਾ, ਕਿਉਂਕਿ ਉਸਨੇ ਚੰਦਨ ਦੀ ਲੱਕੜ ਨੂੰ ਵੇਚ ਕੇ ਬਹੁਤ ਧਨ ਇਕੱਠਾ ਕਰ ਲਿਆ ਹੋਣਾ, ਆਪਣਾ ਬਹੁਤ ਵੱਡਾ ਮਹਿਲ ਬਣਾ ਲਿਆ ਹੋਣਾ ਅਤੇ ਹੁਣ ਉਹ ਲੱਕੜਹਾਰਾ ਬਹੁਤ ਖੁਸ਼ੀਆਂ ਭਰਿਆ ਜਿਹੜਾ ਆਪਣਾ ਜੀਵਨ ਬਤੀਤ ਕਰ ਰਿਹਾ ਹੋਣਾ। ਅਤੇ ਉਸੇ ਤਰ੍ਹਾਂ ਜਿਹੜਾ ਵਜ਼ੀਰ ਸੀ ਉਹ ਪੁੱਛਦਾ ਪੁੱਛਦਾ ਉਸ ਲੱਕੜਹਾਰੇ ਦੇ ਘਰ ਦੇ ਬਾਹਰ ਆ ਗਿਆ ਅਤੇ ਦੇਖਦਾ ਹੈ ਕਿ ਲੱਕੜਹਾਰੇ ਦਾ ਘਰ ਉਸੇ ਤਰ੍ਹਾਂ ਪੁਰਾਣਾ ਹੈ, ਉਸੇ ਤਰ੍ਹਾਂ ਹੀ ਘਰ ਦੇ ਬਾਹਰ ਕੋਲਾ ਖਿੰਡਿਆ ਪਿਆ ਹੈ ਅਤੇ ਉਹ ਲੱਕੜਹਾਰੇ ਨੂੰ ਆਵਾਜ਼ ਮਾਰਦਾ ਹੈ।
ਜਦੋਂ ਲੱਕੜਹਾਰਾ ਬਾਹਰ ਆਉਂਦਾ ਹੈ ਤਾਂ ਵਜ਼ੀਰ ਦੇਖਦਾ ਹੈ ਕਿ ਉਸਦੇ ਜਿਹੜੇ ਸਾਰੇ ਕੱਪੜੇ ਹਨ, ਉਹ ਕੋਲੇ ਦੇ ਨਾਲ ਖਰਾਬ ਹੋਏ ਪਏ ਹਨ, ਉਹਦੇ ਹੱਥ ਕੋਲੇ ਦੇ ਨਾਲ ਖਰਾਬ ਹੋਏ ਪਏ ਹਨ। ਜਦੋਂ ਉਸ ਲੱਕੜਹਾਰੇ ਨੇ ਵਜ਼ੀਰ ਨੂੰ ਦੇਖਿਆ ਤਾਂ ਕਿਹਾ ਕਿ ਮੈਂ ਤੁਹਾਡੀ ਕੀ ਸੇਵਾ ਕਰ ਸਕਦਾ ਹਾਂ? ਤਾਂ ਉਸਨੇ ਕਿਹਾ ਕਿ ਰਾਜੇ ਨੂੰ ਚੰਦਨ ਦੀ ਲੱਕੜ ਦੀ ਅੱਜ ਲੋੜ ਪੈ ਗਈ ਹੈ, ਥੋੜ੍ਹੀ ਜਿਹੀ ਲੱਕੜ ਸਾਨੂੰ ਚਾਹੀਦੀ ਹੈ। ਤਾਂ ਉਸ ਲੱਕੜਹਾਰੇ ਨੇ ਕਿਹਾ ਕਿ ਹੁਣ ਤਾਂ ਮੇਰੇ ਕੋਲ ਚੰਦਨ ਦੀ ਲੱਕੜ ਬਚੀ ਨਹੀਂ ਹੈ। ਤਾਂ ਵਜ਼ੀਰ ਨੇ ਕਿਹਾ ਕਿ ਲੱਕੜ ਤੂੰ ਇੰਨੀ ਕਿੱਥੇ ਵਰਤ ਲਈ, ਤੂੰ ਇੰਨੀ ਲੱਕੜ ਕਿੱਥੇ ਲਾ ਦਿੱਤੀ ਜਿਹੜੀ ਤੇਰੇ ਕੋਲ ਅੱਜ ਚੰਦਨ ਦੀ ਲੱਕੜ ਖਤਮ ਹੋ ਗਈ ਹੈ? ਉਸ ਲੱਕੜਹਾਰੇ ਨੇ ਕਿਹਾ ਕਿ ਮੇਰਾ ਕੰਮ ਹੈ ਲੱਕੜਾਂ ਕੱਟਣਾ ਅਤੇ ਉਹਨਾਂ ਦਾ ਕੋਲਾ ਬਣਾ ਕੇ ਬਾਜ਼ਾਰ ਦੇ ਵਿੱਚ ਵੇਚਣਾ। ਤਾਂ ਮੈਂ ਸਾਰਾ ਹੀ ਚੰਦਨ ਦਾ ਜਿਹੜਾ ਬਾਗ ਸੀ, ਉਹ ਕੱਟ ਕੇ ਉਹਦੇ ਕੋਲੇ ਬਣਾ ਕੇ ਮੈਂ ਬਾਜ਼ਾਰ ਦੇ ਵਿੱਚ ਵੇਚ ਦਿੱਤਾ ਹੈ। ਇਹ ਸੁਣ ਕੇ ਵਜ਼ੀਰ ਮੱਥੇ ਤੇ ਹੱਥ ਮਾਰਨ ਲੱਗ ਪਿਆ ਅਤੇ ਉਸ ਨੂੰ ਪੁੱਛਦਾ ਹੈ ਕਿ ਤੇਰੇ ਕੋਲ ਕੁਝ ਕੁ ਲੱਕੜ ਤਾਂ ਪਈ ਹੋਵੇਗੀ। ਉਸ ਲੱਕੜਹਾਰੇ ਨੇ ਕਿਹਾ ਕਿ ਹਾਂ, ਮੇਰੇ ਕੋਲ ਕੁਹਾੜੀ ਦੇ ਵਿੱਚ ਦਸਤਾ ਪਾਇਆ ਹੋਇਆ ਹੈ, ਬਸ ਇੰਨੀ ਕੁ ਲੱਕੜ ਮੇਰੇ ਕੋਲ ਬਚੀ ਹੈ। ਜੇ ਤੁਹਾਨੂੰ ਇਸ ਲੱਕੜ ਦੀ ਲੋੜ ਹੈ ਤਾਂ ਤੁਸੀਂ ਇਹ ਲੱਕੜ ਮੈਥੋਂ ਚੰਦਨ ਦੀ ਲੈ ਜਾਵੋ। ਜਦੋਂ ਲੱਕੜਹਾਰੇ ਨੂੰ ਉਹ ਜਿਹੜੀ ਚੰਦਨ ਦੀ ਲੱਕੜ ਸੀ ਉਹ ਵਜ਼ੀਰ ਨੂੰ ਦਿੱਤੀ, ਤਾਂ ਉਸ ਵਜ਼ੀਰ ਨੇ ਉਸ ਲੱਕੜ ਦੇ ਬਦਲੇ ਉਸ ਨੂੰ ਸੋਨੇ ਦੀਆਂ ਮੋਹਰਾਂ ਦਿੱਤੀਆਂ। ਜਦੋਂ ਲੱਕੜਹਾਰੇ ਨੇ ਸੋਨੇ ਦੀਆਂ ਮੋਹਰਾਂ ਦੇਖੀਆਂ ਤਾਂ ਉਸਨੇ ਕਿਹਾ ਕਿ ਇਸ ਲੱਕੜ ਦੀ ਕੀਮਤ ਇੰਨੀ ਹੈ? ਤਾਂ ਉਹ ਵਜ਼ੀਰ ਕਹਿਣ ਲੱਗਿਆ ਕਿ ਹਾਂ, ਇਹ ਚੰਦਨ ਦੀ ਜਿਹੜੀ ਲੱਕੜ ਹੈ, ਇਹ ਕੋਈ ਆਮ ਲੱਕੜ ਨਹੀਂ ਹੈ, ਇਸ ਨੂੰ ਕੋਈ ਆਮ ਬੰਦਾ ਨਹੀਂ ਖਰੀਦ ਸਕਦਾ, ਪਰ ਤੂੰ ਤਾਂ ਇਸ ਲੱਕੜ ਦਾ ਸਾਰਾ ਹੀ ਕੋਲਾ ਬਣਾ ਕੇ ਬਾਜ਼ਾਰ ਦੇ ਵਿੱਚ ਵੇਚ ਦਿੱਤਾ। ਤਾਂ ਉਹ ਲੱਕੜਹਾਰਾ ਬਹੁਤ ਪਛਤਾਉਣ ਲੱਗ ਪਿਆ ਕਿ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਜੇ ਮੈਂ ਚੰਦਨ ਦੀ ਲੱਕੜ ਨੂੰ ਇਦਾਂ ਹੀ ਕੱਟ ਕੇ ਵੇਚਦਾ ਤਾਂ ਸ਼ਾਇਦ ਅੱਜ ਮੈਂ ਬਹੁਤ ਅਮੀਰ ਹੋਣਾ ਸੀ। ਇਸੇ ਕਰਕੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹ ਵੀ ਸਾਨੂੰ ਇਹੀ ਸਮਝਾਉਂਦੇ ਹਨ ਕਿ ਜਿਹੜਾ ਪਰਮਾਤਮਾ ਨੇ ਸਾਨੂੰ ਇਹ ਸਰੀਰ ਬਖਸ਼ਿਆ ਹੈ, ਇਹ ਵੀ ਬਹੁਤ ਅਮੁੱਲਕ ਸਰੀਰ ਹੈ, ਇਹਦੀ ਕੋਈ ਕੀਮਤ ਨਹੀਂ ਪਾ ਸਕਦਾ। ਪਰਮਾਤਮਾ ਨੇ ਆਪਣੇ ਸਰੀਰ ਦਾ ਹਰ ਅੰਗ ਸੋਚ ਸਮਝ ਕੇ ਲਾਇਆ ਹੈ।
ਅੱਖਾਂ ਲਾਈਆਂ ਹਨ, ਕੰਨ ਲਾਏ ਹਨ, ਸਾਡੀ ਜੀਭ ਲਾਈ ਹੈ, ਪੈਰ ਲਾਏ ਹਨ, ਹੱਥ ਲਾਏ ਹਨ, ਇਹਨਾਂ ਦਾ ਕੋਈ ਅਰਥ ਹੈ। ਸਤਿਗੁਰੂ ਜੀ ਕਹਿੰਦੇ ਭਾਈ ਮਨੁੱਖ ਨੇ ਅੱਖਾਂ ਦੇ ਨਾਲ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਨੇ ਹਨ, ਕੰਨਾਂ ਦੇ ਨਾਲ ਸਤਿਗੁਰਾਂ ਦੀ ਸਿਫਤ ਸਲਾਹ ਸੁਣਨੀ ਹੈ, ਰਸਨਾ ਦੇ ਨਾਲ, ਜੀਭ ਦੇ ਨਾਲ ਪਰਮਾਤਮਾ ਦਾ ਨਾਮ ਸਿਮਰਨਾ ਹੈ, ਪੈਰਾਂ ਦੇ ਨਾਲ ਗੁਰੂ ਦਰਬਾਰ ਦੇ ਵਿੱਚ ਚੱਲ ਕੇ ਜਾਣਾ ਹੈ, ਸਤ ਸੰਗਤ ਦੇ ਵਿੱਚ ਚੱਲ ਕੇ ਜਾਣਾ ਹੈ, ਹੱਥਾਂ ਦੇ ਨਾਲ ਸੰਗਤਾਂ ਦੀ ਸੇਵਾ ਕਰਨੀ ਹੈ, ਲੰਗਰਾਂ ਦੀ ਸੇਵਾ ਕਰਨੀ ਹੈ, ਸੰਗਤਾਂ ਦੇ ਜੋੜੇ ਝਾੜਨ ਦੀ ਸੇਵਾ ਕਰਨੀ ਹੈ। ਇਹ ਜਿਹੜਾ ਸਰੀਰ ਹੈ, ਇਹ ਬਹੁਤ ਅਮੁੱਲਕ ਸਰੀਰ ਹੈ, ਜਿਸ ਨੇ ਸਾਨੂੰ ਇਸ ਸੰਸਾਰ ਸਮੁੰਦਰ ਤੋਂ ਪਾਰ ਲੈ ਕੇ ਜਾਣਾ ਹੈ। ਪਰੰਤੂ ਜਿਹੜਾ ਮਨੁੱਖ ਹੈ, ਇਸ ਸਰੀਰ ਦੀ ਕੀਮਤ ਨਹੀਂ ਸਮਝ ਰਿਹਾ। ਜਿਸ ਤਰ੍ਹਾਂ ਉਸ ਲੱਕੜਹਾਰੇ ਨੇ ਸਾਰੀ ਚੰਦਨ ਦੀ ਲੱਕੜ ਕੋਲੇ ਬਣਾ ਕੇ ਵੇਚ ਦਿੱਤੀ, ਉਸੇ ਤਰ੍ਹਾਂ ਹੀ ਜਿਹੜਾ ਮਨੁੱਖ ਹੈ ਉਹ ਇਸ ਸਰੀਰ ਨੂੰ ਨਸ਼ਿਆਂ ਦੇ ਵਿੱਚ ਗਾਲ ਰਿਹਾ ਹੈ। ਲੋਕਾਂ ਦੇ ਨਾਲ ਝੂਠ ਬੋਲਦਾ ਹੈ, ਠੱਗੀਆਂ ਮਾਰਦਾ ਹੈ। ਇਸੇ ਤਰ੍ਹਾਂ ਜਿਹੜਾ ਮਨੁੱਖ ਹੈ ਆਪਣਾ ਜਿਹੜਾ ਇਹ ਜੀਵਨ ਹੈ, ਇਹ ਸਰੀਰ ਹੈ, ਵਿਅਰਥ ਗਵਾ ਰਿਹਾ ਹੈ। ਤਾਂ ਸਤਿਗੁਰੂ ਜੀ ਕਹਿੰਦੇ ਭਾਈ ਰਸਨਾ ਦੇ ਨਾਲ, ਇਹ ਜੀਭ ਦੇ ਨਾਲ ਪਰਮਾਤਮਾ ਦੇ ਗੁਣ ਗਾਉਣੇ ਹਨ। ਜਿਹੜਾ ਮਨੁੱਖ ਪਰਮਾਤਮਾ ਦੇ ਗੁਣ ਗਾਉਣ ਲੱਗ ਜਾਂਦਾ ਹੈ, ਪਰ ਉਹ ਸਤਿਗੁਰਾਂ ਦੇ ਪ੍ਰੇਮ ਦੇ ਵਿੱਚ ਰੰਗਿਆ ਜਾਂਦਾ ਹੈ। ਸੋਗ ਆਗਣ ਤੇ ਜਨ ਨਾ ਵਿਆਪੈ। ਫਿਰ ਉਸ ਮਨੁੱਖ ਉੱਤੇ ਚਿੰਤਾ ਦੀ ਜਿਹੜੀ ਅੱਗ ਹੈ ਉਹ ਜ਼ੋਰ ਨਹੀਂ ਪਾ ਸਕਦੀ। ਸਾਗਰ ਤਰਿਆ ਸਾਧੂ ਸੰਗੀ, ਗੁਰੂ ਦੀ ਸੰਗਤ ਕਰਕੇ, ਸਾਧੂਆਂ ਦੀ ਸੰਗਤ ਕਰਕੇ ਫਿਰ ਜਿਹੜਾ ਮਨੁੱਖ ਹੈ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਨਿਰਭਉ ਨਾਮ ਜਪੋ ਹਰ ਰੰਗੀ, ਪ੍ਰੇਮ ਦੇ ਨਾਲ ਨਿਰਭਉ ਪ੍ਰਭੂ ਦਾ ਨਾਮ ਜਪਿਆ ਕਰ। ਪਰ ਧਨ ਦੋਖ ਕਿਛ ਪਾਪ ਨਾ ਫੇੜੇ। ਸਤਿਗੁਰੂ ਜੀ ਕਹਿੰਦੇ ਹੇ ਭਾਈ ਸਿਮਰਨ ਦੇ ਸਦਕਾ ਪਰਾਏ ਧਨ ਆਦਿਕ ਦੇ ਕੋਈ ਐਬ ਮੰਦੇ ਕਰਮ ਨਹੀਂ ਹੁੰਦੇ। ਜਿਹੜਾ ਮਨੁੱਖ ਹੈ ਉਹ ਪਰਮਾਤਮਾ ਦਾ ਨਾਮ ਸਿਮਰ ਕੇ ਭੈੜੇ ਕਰਮਾਂ ਤੋਂ ਹਟ ਜਾਂਦਾ ਹੈ। ਜਮ ਜੰਦਾਰ ਨ ਆਵੈ ਨੇੜੇ, ਫਿਰ ਭਿਆਨਕ ਜਮ ਵੀ ਨੇੜੇ ਨਹੀਂ ਢੁਕਦਾ, ਮੌਤ ਦਾ ਡਰ ਨਹੀਂ ਰਹਿੰਦਾ, ਆਤਮਿਕ ਮੌਤ ਨੇੜੇ ਨਹੀਂ ਆਉਂਦੀ। ਤ੍ਰਿਸ਼ਨਾ ਆਗਣ ਪ੍ਰਭ ਆਪ ਬੁਝਾਈ। ਜਿਹੜੇ ਮਨੁੱਖ ਪ੍ਰਭੂ ਦੇ ਗੁਣ ਗਾਉਂਦੇ ਹਨ, ਉਹਨਾਂ ਦੀ ਤ੍ਰਿਸ਼ਨਾ ਦੀ ਅੱਗ ਪ੍ਰਭੂ ਨੇ ਆਪ ਬੁਝਾ ਦੇਣੀ ਹੈ। ਨਾਨਕ ਉਧਰੇ ਪ੍ਰਭ ਸ਼ਰਨਾਈ। ਸਤਿਗੁਰੂ ਜੀ ਕਹਿੰਦੇ ਪ੍ਰਭੂ ਦੀ ਸ਼ਰਨ ਪੈ ਕੇ ਅਨੇਕਾਂ ਜੀਵ ਤ੍ਰਿਸ਼ਨਾ ਦੀ ਅੱਗ ਦੇ ਵਿੱਚੋਂ ਬਚ ਜਾਂਦੇ ਹਨ। ਇਸੇ ਕਰਕੇ ਸਾਨੂੰ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ, ਤਾਂ ਜੋ ਅਸੀਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੀਏ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।